ਸੁਖਰਾਜ ਜੋ ਕਿ ਸਰਕਾਰੀ ਨੌਕਰੀ ਕਰਦਾ ਸੀ, ਉਹ ਵਧੀਆ ਪੈਸੇ ਕਮਾਉਂਦਾ ਹੈ। ਘਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਅੱਜ ਇੱਕ ਹਸਪਤਾਲ ਵਿੱਚ ਉਸ ਦੀ ਪਤਨੀ ਦੀ ਡਿਲੀਵਰੀ ਹੋਣ ਵਾਲੀ ਸੀ। ਉਸ ਦੀ ਪਤਨੀ ਇੱਕ ਪੁੱਤ ਨੂੰ ਜਨਮ ਦਿੰਦੀ ਹੈ। ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਪਰ ਅਗਲੇ ਦਿਨ ਜਦੋਂ ਉਸ ਦੀ ਘਰਵਾਲੀ ਨੂੰ ਛੁੱਟੀ ਮਿਲਣ ਵਾਲੀ ਸੀ ਤਾਂ ਉਹਦੀ ਘਰਵਾਲੀ ਹਸਪਤਾਲ ਵਿੱਚੋਂ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ। ਇਸ ਗੱਲ ਕਰਕੇ ਸੁਖਰਾਜ ਅਤੇ ਉਹਦੇ ਘਰ ਵਾਲੇ ਪੂਰੀ ਤਰ੍ਹਾਂ ਨਾਲ ਹੈਰਾਨ ਅਤੇ ਪਰੇਸ਼ਾਨ ਹੁੰਦੇ ਹਨ। ਸੁਖਰਾਜ ਉਸ ਨੂੰ ਇੱਧਰ-ਉੱਧਰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਕਿਤੇ ਵੀ ਨਹੀਂ ਮਿਲਦੀ। ਇਸ ਗੱਲ ਨੂੰ ਹੌਲੀ-ਹੌਲੀ ਪੰਜ ਸਾਲ ਬੀਤ ਗਏ ਸਨ। ਪੰਜ ਸਾਲਾਂ ਬਾਅਦ ਜਦੋਂ ਸੁਖਰਾਜ ਇੱਕ ਹੋਟਲ ਵਿੱਚੋਂ ਖਾਣਾ ਖਾ ਕੇ ਬਾਹਰ ਨਿਕਲ ਰਿਹਾ ਸੀ ਤਾਂ ਅਚਾਨਕ ਉਸ ਦੀ ਨਜ਼ਰ ਇੱਕ ਔਰਤ ਤੇ ਪੈਂਦੀ ਹੈ, ਜੋ ਕਿ ਸੜਕ ਦੇ ਕਿਨਾਰੇ ਸਬਜ਼ੀਆਂ ਵੇਚ ਰਹੀ ਸੀ। ਉਸ ਨੂੰ ਦੇਖ ਕੇ ਸੁਖਰਾਜ ਇੱਕਦਮ ਉਹਨੂੰ ਪਹਿਚਾਣ ਲੈਂਦਾ ਹੈ ਕਿ ਇਹ ਕੋਈ ਹੋਰ ਨਹੀਂ, ਉਹਦੀ ਉਹੀ ਪਤਨੀ ਹੈ ਜੋ ਹਸਪਤਾਲ ਵਿੱਚੋਂ ਗਾਇਬ ਹੋ ਗਈ ਸੀ। ਪਰ ਉਸ ਸਮੇਂ ਸੁਖਰਾਜ ਆਪਣੇ ਦੋਸਤਾਂ ਨਾਲ ਸੀ, ਇਸ ਲਈ ਉਹ ਉਸ ਔਰਤ ਨਾਲ ਕੋਈ ਗੱਲ ਨਹੀਂ ਕਰਦਾ। ਉਹ ਚੁੱਪਚਾਪ ਹੀ ਉੱਥੋਂ ਚਲਾ ਜਾਂਦਾ ਹੈ। ਕੀ ਕਾਰਨ ਸੀ ਕਿ ਇੱਕ ਔਰਤ ਆਪਣੇ ਪਰਿਵਾਰ ਅਤੇ ਆਪਣੇ ਨਵ ਜੰਮੇ ਬੱਚੇ ਨੂੰ ਛੱਡ ਕੇ ਇਸ ਤਰ੍ਹਾਂ ਗਾਇਬ ਹੋ ਗਈ ਸੀ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੁਖਰਾਜ ਨਾਮ ਦਾ ਮੁੰਡਾ ਰਹਿੰਦਾ ਹੈ। ਸੁਖਰਾਜ ਦੇ ਘਰ ਵਿੱਚ ਉਹਦੇ ਮਾਤਾ-ਪਿਤਾ ਹਨ ਤੇ ਉਹਦਾ ਇੱਕ ਵੱਡਾ ਭਰਾ ਹੈ। ਉਸ ਦਾ ਵੱਡਾ ਭਰਾ ਵਿਆਹਿਆ ਹੋਇਆ ਹੈ, ਉਸ ਦੇ ਬੱਚੇ ਵੀ ਨੇ। ਸਾਰਾ ਪਰਿਵਾਰ ਇਕੱਠਾ ਇੱਕ ਹੀ ਘਰ 'ਚ ਰਹਿੰਦਾ ਹੈ। ਸੁਖਰਾਜ ਪੜ੍ਹਾਈ ਲਿਖਾਈ ਕਰਕੇ ਸਰਕਾਰੀ ਨੌਕਰੀ ਤੇ ਲੱਗਣਾ ਚਾਹੁੰਦਾ ਸੀ। ਜਦੋਂ ਘਰ ਵਾਲੇ ਸੁਖਰਾਜ ਨੂੰ ਵਿਆਹ ਲਈ ਕਹਿੰਦੇ ਐ ਤਾਂ ਉਹ ਸਾਫ਼-ਸਾਫ਼ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਪਹਿਲਾਂ ਪੜ੍ਹ ਲਿਖ ਕੇ ਕਿਸੇ ਨੌਕਰੀ ਤੇ ਲੱਗਾਂਗਾ, ਬਾਅਦ 'ਚ ਹੀ ਵਿਆਹ ਕਰਵਾਵਾਂਗਾ। ਉਹ ਮਨ ਲਾ ਕੇ ਪੜ੍ਹਾਈ ਕਰਦਾ ਹੈ ਤੇ ਉਹਦੀ ਇੱਛਾ ਪੂਰੀ ਵੀ ਹੋ ਜਾਂਦੀ ਹੈ। ਸੁਖਰਾਜ ਨੂੰ ਇੱਕ ਬੈਂਕ ਵਿੱਚ ਵਧੀਆ ਨੌਕਰੀ ਮਿਲ ਗਈ ਸੀ। ਨੌਕਰੀ ਮਿਲਣ ਤੇ ਸੁਖਰਾਜ ਅਤੇ ਉਸਦਾ ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀ। ਨੌਕਰੀ ਲੱਗਣ ਤੋਂ ਬਾਅਦ ਘਰ ਵਾਲੇ ਸੁਖਰਾਜ ਵਾਸਤੇ ਰਿਸ਼ਤਾ ਲੱਭਣ ਲੱਗਦੇ ਹੈ। ਨੇੜੇ ਹੀ ਰਿਸ਼ਤੇਦਾਰੀ ਵਿੱਚੋਂ ਉਹਨਾਂ ਨੂੰ ਇੱਕ ਕੁੜੀ ਮਿਲ ਵੀ ਜਾਂਦੀ ਹੈ। ਉਸ ਕੁੜੀ ਦਾ ਨਾਮ ਮਨਜੀਤ ਸੀ। ਮਨਜੀਤ ਦੇਖਣ ਵਿੱਚ ਬਹੁਤ ਸੋਹਣੀ ਸੀ ਤੇ ਉਹਦਾ ਕਾਫੀ ਵੱਡਾ ਪਰਿਵਾਰ ਸੀ। ਦੇਖਦੇ ਹੀ ਸੁਖਰਾਜ ਦੇ ਘਰਦਿਆਂ ਨੂੰ ਮਨਜੀਤ ਪਸੰਦ ਆ ਜਾਂਦੀ ਹੈ। ਦੋਨੇ ਪਰਿਵਾਰਾਂ ਦੀ ਸਹਿਮਤੀ ਨਾਲ ਸੁਖਰਾਜ ਅਤੇ ਮਨਜੀਤ ਦਾ ਵਿਆਹ ਤੈਅ ਕਰਵਾ ਦਿੱਤਾ ਜਾਂਦਾ ਹੈ। ਦੋ ਮਹੀਨਿਆਂ ਬਾਅਦ ਹੀ ਬੜੇ ਧੂਮ-ਧਾਮ ਅਤੇ ਰੀਤੀ-ਰਿਵਾਜਾਂ ਨਾਲ ਦੋਹਾਂ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਮਨਜੀਤ ਛੇਤੀ ਹੀ ਸਾਰੇ ਪਰਿਵਾਰ ਵਿੱਚ ਘੁਲ ਮਿਲ ਗਈ ਸੀ। ਉਹ ਆਪਣੀ ਸੱਸ ਸਹੁਰੇ ਦੀ ਵੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ। ਉੱਧਰ ਸੁਖਰਾਜ ਵੀ ਮਨਜੀਤ ਦੀ ਹਰੇਕ ਇੱਛਾ ਦਾ ਧਿਆਨ ਰੱਖਦਾ ਹੈ, ਕੋਈ ਕਮੀ ਨਹੀਂ ਆਉਣ ਦਿੰਦਾ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਸੀ।
ਵਿਆਹ ਤੋਂ ਦੋ ਮਹੀਨੇ ਬਾਅਦ ਹੀ ਮਨਜੀਤ ਪ੍ਰੈਗਨੈਂਟ ਹੋ ਜਾਂਦੀ ਹੈ। ਆਪਣੇ ਵਿਆਹ ਦੀ ਸਾਲਗਿਰਾ ਤੋਂ ਪੰਦਰਾਂ ਦਿਨ ਪਹਿਲਾਂ ਜਦੋਂ ਮਨਜੀਤ ਨੂੰ ਲੇਬਰ ਪੇਨ ਸ਼ੁਰੂ ਹੁੰਦੀ ਹੈ, ਤਾਂ ਸੁਖਰਾਜ ਦੇ ਘਰ ਵਾਲੇ ਮਨਜੀਤ ਨੂੰ ਨੇੜੇ ਦੇ ਹੀ ਇੱਕ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਹੈ। ਉਸ ਸਮੇਂ ਸੁਖਰਾਜ ਆਪਣੀ ਨੌਕਰੀ ਤੇ ਸੀ ਤੇ ਜਿਵੇਂ ਹੀ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਹੈ, ਤਾਂ ਉਹ ਜਲਦੀ ਨਾਲ ਛੁੱਟੀ ਲੈ ਕੇ ਹਸਪਤਾਲ ਪਹੁੰਚ ਜਾਂਦਾ ਹੈ। ਸ਼ਾਮ ਤੱਕ ਮਨਜੀਤ ਦੀ ਡਿਲੀਵਰੀ ਹੋ ਜਾਂਦੀ ਹੈ ਤੇ ਉਸਨੇ ਇੱਕ ਪੁੱਤ ਨੂੰ ਜਨਮ ਦਿੱਤਾ ਸੀ। ਬੱਚੇ ਦਾ ਸੁਣ ਕੇ ਸੁਖਰਾਜ ਦੇ ਪਰਿਵਾਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਜਾਂਦੀ ਹੈ। ਉਸਦੇ ਘਰ ਵਾਲੇ ਹਸਪਤਾਲ ਵਿੱਚ ਮਠਿਆਈਆਂ ਵੰਡਦੇ ਹੈ। ਅਗਲੇ ਦੋ ਤਿੰਨ ਦਿਨ ਮਨਜੀਤ ਨੂੰ ਹਸਪਤਾਲ ਦੇ ਵਿੱਚ ਹੀ ਰੱਖਿਆ ਜਾਂਦਾ ਹੈ। ਤੀਜੇ ਦਿਨ ਜਿਵੇਂ ਹੀ ਉਹਨੂੰ ਛੁੱਟੀ ਮਿਲਣ ਵਾਲੀ ਸੀ, ਤਾਂ ਸੁਖਰਾਜ ਦੀ ਮਾਂ ਮਨਜੀਤ ਨੂੰ ਲੈਣ ਲਈ ਉਹਦੇ ਕਮਰੇ ਵਿੱਚ ਦੇਖਣ ਜਾਂਦੀ ਹੈ, ਪਰ ਉਸ ਸਮੇਂ ਮਨਜੀਤ ਕਮਰੇ ਵਿੱਚ ਨਹੀਂ ਸੀ। ਕਾਫੀ ਸਮਾਂ ਇੱਧਰ-ਉੱਧਰ ਦੇਖਣ ਤੋਂ ਬਾਅਦ ਵੀ ਮਨਜੀਤ ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਜਦੋਂ ਮਨਜੀਤ ਹਸਪਤਾਲ ਵਿੱਚ ਨਹੀਂ ਮਿਲਦੀ, ਤਾਂ ਉਸ ਦੀ ਮਾਂ ਉਸਨੂੰ ਫੋਨ ਕਰਦੀ ਹੈ। ਉਹ ਦੱਸਦੀ ਹੈ ਕਿ ਮਨਜੀਤ ਹਸਪਤਾਲ 'ਚ ਨਹੀਂ, ਪਤਾ ਨਹੀਂ ਕਿੱਥੇ ਚਲੀ ਗਈ। ਸੁਖਰਾਜ ਉਸਨੂੰ ਕਹਿਣ ਲੱਗਦਾ ਹੈ ਕਿ ਹੋ ਸਕਦਾ ਇੱਥੇ ਹੀ ਕੋਈ ਤੁਰਨ ਫਿਰਨ ਗਈ ਹੋਵੇ, ਤੁਸੀਂ ਆਸੇ-ਪਾਸੇ ਦੇਖ ਲਓ, ਕਿਉਂਕਿ ਉਸ ਦੀ ਨਾਰਮਲ ਡਿਲੀਵਰੀ ਹੋਈ ਸੀ। ਪਰ ਮਾਂ ਕਹਿਣ ਲੱਗਦੀ ਹੈ ਕਿ ਉਹ ਕਿਤੇ ਨਹੀਂ, ਬੱਚਾ ਬੈੱਡ ਤੇ ਹੀ ਪਿਆ ਹੈ। ਇਹ ਸੁਣ ਕੇ ਸੁਖਰਾਜ ਵੀ ਘਬਰਾ ਜਾਂਦਾ ਹੈ ਤੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਫੌਰਨ ਹਸਪਤਾਲ ਵਿੱਚ ਆ ਜਾਂਦਾ ਹੈ। ਉਹ ਹਸਪਤਾਲ ਦੇ ਸੀਸੀਟੀਵੀ ਕੈਮਰੇ ਵਿੱਚ ਚੈੱਕ ਕਰਦਾ ਹੈ, ਜਿਨ੍ਹਾਂ ਵਿੱਚ ਇਹ ਸਾਫ਼-ਸਾਫ਼ ਦਿਸ ਰਿਹਾ ਸੀ ਕਿ ਮਨਜੀਤ ਮੂੰਹ ਸਿਰ ਬੰਨ੍ਹ ਕੇ ਲੁਕਦੇ ਹੋਏ ਹਸਪਤਾਲ ਵਿੱਚੋਂ ਚਲੀ ਗਈ ਹੈ, ਜਿਹਨੂੰ ਦੇਖ ਕੇ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਉਹ ਆਪਣੀ ਮਰਜ਼ੀ ਨਾਲ ਹੀ ਹਸਪਤਾਲ ਵਿੱਚੋਂ ਗਈ ਹੈ। ਸੁਖਰਾਜ ਆਪਣੇ ਸਹੁਰਿਆਂ ਨੂੰ ਵੀ ਫੋਨ ਕਰਕੇ ਪੁੱਛਦਾ ਹੈ, ਪਰ ਉਹ ਵੀ ਸੁਖਰਾਜ ਦੀ ਗੱਲ ਸੁਣ ਕੇ ਹੈਰਾਨ ਹੁੰਦੇ ਹੈ ਕਿ ਆਖਰਕਾਰ ਮਨਜੀਤ ਕਿਸ ਤਰ੍ਹਾਂ ਕਿੱਥੇ ਚਲੀ ਗਈ ਤੇ ਉਸਨੂੰ ਕੀ ਪਰੇਸ਼ਾਨੀ ਸੀ। ਉਹ ਵੀ ਉਸਨੂੰ ਇੱਧਰ-ਉੱਧਰ ਲੱਭਣ ਲੱਗਦੇ ਹੈ। ਪੁਲਿਸ ਵਿੱਚ ਵੀ ਰਿਪੋਰਟ ਲਿਖਵਾਈ ਜਾਂਦੀ ਹੈ, ਪਰ ਕੁਝ ਦਿਨ ਬੀਤਣ ਤੋਂ ਬਾਅਦ ਵੀ ਮਨਜੀਤ ਦਾ ਕੁਝ ਵੀ ਪਤਾ ਨਹੀਂ ਲੱਗਦਾ। ਜਦੋਂ ਮਨਜੀਤ ਕਿਤੋਂ ਵੀ ਨਹੀਂ ਲੱਭਦੀ, ਤਾਂ ਸੁਖਰਾਜ ਸੋਚਣ ਲੱਗਦਾ ਹੈ ਕਿ ਉਹ ਆਪਣੀ ਮਰਜ਼ੀ ਨਾਲ ਹੀ ਮੈਨੂੰ ਤੇ ਆਪਣੇ ਬੱਚੇ ਨੂੰ ਛੱਡ ਕੇ ਗਈ ਹੈ, ਹੁਣ ਮੈਂ ਕਰ ਵੀ ਕੀ ਸਕਦਾ। ਮਨਜੀਤ ਦਾ ਫੋਨ ਵੀ ਉਸੇ ਦਿਨ ਬੰਦ ਆਉਣ ਲੱਗ ਗਿਆ ਸੀ ਜਿਸ ਦਿਨ ਉਹ ਹਸਪਤਾਲ ਵਿੱਚੋਂ ਗਾਇਬ ਹੋਈ ਸੀ। ਸੁਖਰਾਜ ਦੇ ਘਰ ਵਾਲੇ ਇਸ ਗੱਲ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਹ ਮਨਜੀਤ ਦੇ ਪੇਕੇ ਪਰਿਵਾਰ ਨਾਲ ਇਸ ਬਾਰੇ ਗੱਲਬਾਤ ਕਰਦੇ ਹੈ। ਉਹ ਕਹਿੰਦੇ ਹਨ ਕਿ ਮਨਜੀਤ ਆਪਣੀ ਮਰਜ਼ੀ ਨਾਲ ਗਈ ਹੈ, ਅਸੀਂ ਇਸ ਛੋਟੇ ਬੱਚੇ ਨੂੰ ਵੀ ਪਾਲਣਾ ਹੈ, ਕਿਉਂ ਨਾ ਅਸੀਂ ਸੁਖਰਾਜ ਦਾ ਦੂਜਾ ਵਿਆਹ ਕਰਵਾ ਦਈਏ। ਇਸ ਗੱਲ ਤੇ ਮਨਜੀਤ ਦੇ ਪੇਕਿਆਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਸੁਖਰਾਜ ਦੇ ਘਰ ਵਾਲੇ ਉਹਦਾ ਦੂਜਾ ਵਿਆਹ ਕਰਵਾਉਣ ਦਾ ਸੋਚਣ ਲੱਗਦੇ ਹੈ, ਪਰ ਜਿਵੇਂ ਹੀ ਇਹ ਗੱਲ ਸੁਖਰਾਜ ਨੂੰ ਪਤਾ ਲੱਗਦੀ ਹੈ, ਤਾਂ ਉਹ ਇਸ ਲਈ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੇਰੇ ਛੋਟੇ ਪੁੱਤ ਨਾਲ ਬਹੁਤ ਕੁਝ ਗਲਤ ਹੋ ਸਕਦਾ ਹੈ, ਮੈਂ ਦੂਜਾ ਵਿਆਹ ਨਹੀਂ ਕਰਵਾਉਣਾ।
ਮਾਂ-ਪਿਓ ਬਹੁਤ ਸਮਝਾਉਂਦੇ ਹਨ ਕਿ ਅਸੀਂ ਪੂਰੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰਾਂਗੇ। ਸਿਰਫ ਉਸੇ ਕੁੜੀ ਲਈ ਹੀ ਹਾਂ ਕੀਤੀ ਜਾਵੇਗੀ ਜੋ ਤੈਨੂੰ ਤੇ ਤੇਰੇ ਬੱਚੇ ਨੂੰ ਦੋਹਾਂ ਨੂੰ ਅਪਣਾਉਣ ਲਈ ਰਾਜ਼ੀ ਹੋਵੇ। ਪਰ ਸੁਖਰਾਜ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ, ਕਿਉਂਕਿ ਉਹ ਮਨਜੀਤ ਨੂੰ ਅਜੇ ਭੁੱਲਿਆ ਹੀ ਨਹੀਂ ਸੀ। ਮਾਂ-ਪਿਓ ਬਹੁਤ ਪਰੇਸ਼ਾਨ ਹੁੰਦੇ ਐ, ਪਰ ਸੁਖਰਾਜ ਕਹਿਣ ਲੱਗਦਾ ਹੈ ਕਿ ਹੁਣ ਮੇਰਾ ਪੁੱਤ ਮੇਰੇ ਨਾਲ ਹੈ, ਮੈਂ ਇਕੱਲਾ ਨਹੀਂ, ਤੁਸੀਂ ਫਿਕਰ ਨਾ ਕਰੋ। ਉਹ ਕਹਿੰਦਾ ਹੈ ਕਿ ਜੇ ਕਿਤੇ ਆਪਾਂ ਕੋਈ ਗਲਤ ਲੜਕੀ ਪਸੰਦ ਕਰ ਲਈ ਤਾਂ ਖਾਮਖਾਹ ਹੀ ਸਾਰਾ ਪਰਿਵਾਰ ਬਰਬਾਦ ਹੋ ਜਾਵੇਗਾ। ਇਹ ਗੱਲਬਾਤ ਸੁਖਰਾਜ ਦੇ ਘਰ ਵਾਲਿਆਂ ਨੂੰ ਵੀ ਠੀਕ ਲੱਗਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਕਈ ਕੇਸ ਉਹਨਾਂ ਦੇ ਪਿੰਡ ਤੇ ਆਂਢ-ਗੁਆਂਢ ਵਿੱਚ ਹੋਏ ਸਨ, ਜਿੱਥੇ ਦੂਜੇ ਵਿਆਹ ਤੋਂ ਬਾਅਦ ਆਈ ਕੁੜੀ ਨੇ ਘਰ ਨੂੰ ਪੂਰੀ ਤਰ੍ਹਾਂ ਨਾਲ ਤਬਾਹ ਕਰ ਦਿੱਤਾ ਸੀ। ਹੁਣ ਸੁਖਰਾਜ ਆਪਣੀ ਮਾਂ ਦੀ ਮਦਦ ਨਾਲ ਆਪਣੇ ਪੁੱਤ ਨੂੰ ਇਕੱਲਿਆਂ ਹੀ ਪਾਲਣ ਲੱਗਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਜਿਵੇਂ-ਜਿਵੇਂ ਉਹਦਾ ਪੁੱਤ ਵੱਡਾ ਹੁੰਦਾ ਹੈ, ਉਹ ਕੁਝ ਨਾ ਕੁਝ ਬੋਲਣ ਸਿੱਖਦਾ ਹੈ। ਉਹ ਮਾਂ-ਮਾਂ ਵੀ ਕਰਦਾ ਹੈ। ਉਹ ਪਹਿਲਾਂ ਆਪਣੀ ਦਾਦੀ ਨੂੰ ਹੀ ਆਪਣੀ ਮਾਂ ਸਮਝਦਾ ਸੀ। ਸੁਖਰਾਜ ਆਪਣੀ ਨੌਕਰੀ ਕਰਦਾ ਰਹਿੰਦਾ ਹੈ ਤੇ ਉਹਨਾਂ ਦਾ ਸਮਾਂ ਵਧੀਆ ਬਤੀਤ ਹੁੰਦਾ ਰਹਿੰਦਾ ਹੈ। ਉਸਦੇ ਦਿਮਾਗ ਵਿੱਚ ਇਹ ਗੱਲ ਹਮੇਸ਼ਾ ਹੀ ਘੁੰਮਦੀ ਰਹਿੰਦੀ ਸੀ ਕਿ ਅਜਿਹੀ ਕੀ ਗਲਤੀ ਹੋ ਗਈ ਜੋ ਮੇਰੀ ਪਤਨੀ ਮੈਨੂੰ ਇਸ ਤਰ੍ਹਾਂ ਛੱਡ ਕੇ ਚਲੀ ਗਈ। ਇਸ ਗੱਲ ਕਰਕੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਵੀ ਰਹਿੰਦਾ। ਉਹ ਕਈ ਵਾਰੀ ਇੱਧਰ-ਉੱਧਰ ਪੁਲਿਸ ਦੇ ਚੱਕਰ ਵੀ ਲਗਾਉਂਦਾ ਰਹਿੰਦਾ ਤਾਂ ਜੋ ਉਹਨੂੰ ਆਪਣੀ ਪਤਨੀ ਦਾ ਪਤਾ ਟਿਕਾਣਾ ਮਿਲ ਜਾਵੇ, ਕਿਉਂਕਿ ਉਹ ਮਨਜੀਤ ਨੂੰ ਇਹ ਪੁੱਛਣਾ ਚਾਹੁੰਦਾ ਸੀ ਕਿ ਆਖਿਰ ਕੀ ਕਸਰ ਰਹਿ ਗਈ ਸੀ ਜਿਸ ਕਰਕੇ ਉਹਨੇ ਇੰਨਾ ਵੱਡਾ ਕਦਮ ਚੱਕਿਆ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਹੁਣ ਸੁਖਰਾਜ ਦਾ ਪੁੱਤ ਪੰਜ ਸਾਲ ਦਾ ਹੋ ਗਿਆ ਸੀ। ਉਸਨੂੰ ਇਹ ਪਤਾ ਲੱਗਣ ਲੱਗ ਗਿਆ ਸੀ ਕਿ ਇਹ ਮੇਰੀ ਦਾਦੀ ਹੈ, ਮੇਰੀ ਮਾਂ ਨਹੀਂ। ਉਹ ਸੁਖਰਾਜ ਨੂੰ ਵੀ ਕਈ ਵਾਰੀ ਪੁੱਛਦਾ ਕਿ ਮੰਮੀ ਕਿੱਥੇ ਹੈ? ਸੁਖਰਾਜ ਉਸਨੂੰ ਟਾਲ ਦਿੰਦਾ, ਕਿਉਂਕਿ ਉਹਨੂੰ ਇਹ ਲੱਗਦਾ ਸੀ ਕਿ ਜਦੋਂ ਇਹ ਵੱਡਾ ਹੋ ਜਾਵੇਗਾ, ਉਹਨੂੰ ਆਪੇ ਹੀ ਸਭ ਕੁਝ ਪਤਾ ਲੱਗ ਜਾਵੇਗਾ। ਪੁੱਤ ਦੇ ਮੂੰਹੋਂ ਮਾਂ ਬਾਰੇ ਪੁੱਛਣ ਤੇ ਸੁਖਰਾਜ ਕਾਫੀ ਪਰੇਸ਼ਾਨ ਹੋ ਜਾਂਦਾ। ਉਸਨੂੰ ਬਹੁਤ ਦੁੱਖ ਲੱਗਦਾ। ਇੱਕ ਵਾਰ ਸੁਖਰਾਜ ਦੇ ਇੱਕ ਦੋਸਤ ਦਾ ਪ੍ਰਮੋਸ਼ਨ ਹੋ ਗਿਆ ਤੇ ਉਹ ਦੂਜੇ ਸ਼ਹਿਰ ਵਿੱਚ ਚਲਾ ਗਿਆ, ਜੋ ਪਹਿਲਾਂ ਉਸੇ ਨਾਲ ਕੰਮ ਕਰਦਾ ਸੀ। ਉਹ ਸੁਖਰਾਜ ਨੂੰ ਉੱਥੇ ਬੁਲਾਉਂਦਾ ਹੈ। ਉਹ ਕਹਿੰਦਾ ਹੈ ਕਿ ਆਪਾਂ ਸਾਰੇ ਦੋਸਤ ਇਕੱਠੇ ਹੋ ਕੇ ਇੱਕ ਦਿਨ ਪਾਰਟੀ ਕਰਾਂਗੇ, ਤੂੰ ਮੈਨੂੰ ਮਿਲਣ ਲਈ ਜ਼ਰੂਰ ਆਵੀਂ। ਦੋ ਦਿਨਾਂ ਬਾਅਦ ਸੁਖਰਾਜ ਆਪਣੇ ਉਸ ਦੋਸਤ ਨੂੰ ਮਿਲਣ ਲਈ ਸ਼ਹਿਰ ਪਹੁੰਚ ਜਾਂਦਾ ਹੈ। ਸੁਖਰਾਜ ਦੇ ਦੋਸਤ ਨੇ ਉਹਨਾਂ ਸਾਰਿਆਂ ਲਈ ਇੱਕ ਹੋਟਲ ਵਿੱਚ ਕਮਰਾ ਬੁੱਕ ਕਰਵਾ ਦਿੱਤਾ ਸੀ, ਜਿੱਥੇ ਉਹਨਾਂ ਨੇ ਤਿੰਨ ਦਿਨ ਰੁਕਣਾ ਸੀ। ਸ਼ਾਮ ਨੂੰ ਉਹ ਇੱਕ ਵਧੀਆ ਹੋਟਲ ਵਿੱਚ ਖਾਣਾ ਖਾਣ ਲਈ ਜਾਂਦੇ ਹੈ। ਖਾਣਾ ਖਾਣ ਤੋਂ ਬਾਅਦ ਜਦੋਂ ਉਹ ਹੋਟਲ ਤੋਂ ਬਾਹਰ ਆਉਂਦੇ ਹੈ ਤਾਂ ਆਪਸ ਵਿੱਚ ਗੱਲਾਂ ਕਰ ਰਹੇ ਸੀ। ਹੋਟਲ ਤੋਂ ਬਾਹਰ ਨਿਕਲਦੇ ਹੀ ਸੁਖਰਾਜ ਦੀ ਨਜ਼ਰ ਸੜਕ ਦੇ ਦੂਜੇ ਪਾਸੇ ਇੱਕ ਸਬਜ਼ੀ ਵੇਚਣ ਵਾਲੀ ਔਰਤ ਤੇ ਪੈਂਦੀ ਹੈ। ਸੁਖਰਾਜ ਉਸ ਔਰਤ ਨੂੰ ਦੇਖਦੇ ਹੀ ਪਛਾਣ ਜਾਂਦਾ ਹੈ। ਉਹ ਕੁਝ ਟਾਈਮ ਉਸ ਔਰਤ ਵੱਲ ਹੀ ਦੇਖਦਾ ਰਹਿੰਦਾ ਹੈ। ਉਸ ਸਮੇਂ ਸੁਖਰਾਜ ਦੇ ਦੋਸਤ ਵੀ ਉਹਦੇ ਨਾਲ ਸੀ, ਇਸ ਲਈ ਉਹ ਇਸ ਗੱਲ ਨੂੰ ਉੱਥੇ ਹੀ ਛੱਡ ਕੇ ਆਪਣੇ ਦੋਸਤਾਂ ਨਾਲ ਹੋਟਲ ਵਿੱਚੋਂ ਬਾਹਰ ਚਲਾ ਜਾਂਦਾ ਹੈ।
ਅਸਲ ਵਿੱਚ ਸੜਕ ਦੇ ਦੂਜੇ ਪਾਸੇ ਸਬਜ਼ੀ ਵੇਚਣ ਵਾਲੀ ਔਰਤ ਕੋਈ ਹੋਰ ਨਹੀਂ, ਉਹਦੀ ਪਤਨੀ ਮਨਜੀਤ ਹੀ ਸੀ, ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਹਸਪਤਾਲ ਵਿੱਚੋਂ ਅਚਾਨਕ ਗਾਇਬ ਹੋ ਗਈ ਸੀ। ਇਹ ਸ਼ਹਿਰ ਉਹਨਾਂ ਦੇ ਪਿੰਡ ਤੋਂ ਲਗਭਗ ਦੋ ਸੌ ਕਿਲੋਮੀਟਰ ਤੇ ਸੀ। ਮਨਜੀਤ ਦੀ ਹਾਲਤ ਦੇਖ ਕੇ ਉਸਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਉਹ ਸੋਚ ਰਿਹਾ ਸੀ ਕਿ ਅਜਿਹਾ ਕੀ ਕਾਰਨ ਹੋ ਗਿਆ ਕਿ ਇਹ ਮੈਨੂੰ ਛੱਡ ਕੇ ਆ ਗਈ। ਚਲੋ ਉਹ ਸਭ ਕੁਝ ਤਾਂ ਠੀਕ ਹੈ, ਪਰ ਇੱਥੇ ਆ ਕੇ ਸਬਜ਼ੀਆਂ ਕਿਉਂ ਵੇਚ ਰਹੀ ਹੈ? ਇਸ ਸਭ ਬਾਰੇ ਸੋਚਦੇ ਹੋਏ ਸਾਰੀ ਰਾਤ ਲੰਘ ਜਾਂਦੀ ਹੈ। ਉਸ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਅਗਲੇ ਦਿਨ ਸਵੇਰ ਹੁੰਦੇ ਹੀ ਸੁਖਰਾਜ ਨੇ ਇਹ ਤੈਅ ਕਰ ਲਿਆ ਸੀ ਕਿ ਅੱਜ ਉਹ ਉਸ ਔਰਤ ਨੂੰ ਮਿਲਣ ਲਈ ਜ਼ਰੂਰ ਜਾਊਗਾ। ਇਸ ਸਭ ਬਾਰੇ ਸੋਚ ਕੇ ਸੁਖਰਾਜ ਸਵੇਰੇ ਅੱਠ ਵਜੇ ਹੋਟਲ ਚੋਂ ਬਾਹਰ ਨਿਕਲ ਆਉਂਦਾ ਹੈ। ਹੋਟਲ ਵਿੱਚੋਂ ਬਾਹਰ ਆ ਕੇ ਉਹ ਆਟੋ ਲੈਂਦਾ ਹੈ ਤੇ ਉਸੇ ਥਾਂ ਤੇ ਪਹੁੰਚ ਜਾਂਦਾ ਹੈ ਜਿੱਥੇ ਕੱਲ੍ਹ ਉਸਨੇ ਮਨਜੀਤ ਨੂੰ ਦੇਖਿਆ ਸੀ। ਜਿਵੇਂ ਹੀ ਸੁਖਰਾਜ ਉੱਥੇ ਪਹੁੰਚਦਾ ਹੈ, ਉਸ ਸਮੇਂ ਮਨਜੀਤ ਵੀ ਸਬਜ਼ੀਆਂ ਵੇਚਣ ਲਈ ਆਪਣੀ ਤਿਆਰੀ ਕਰ ਰਹੀ ਸੀ। ਉਸਦੇ ਦਿਮਾਗ ਵਿੱਚ ਤਾਂ ਸਿਰਫ ਇੱਕੋ ਹੀ ਸਵਾਲ ਚੱਲ ਰਿਹਾ ਸੀ ਕਿ ਮੇਰੀ ਸਰਕਾਰੀ ਨੌਕਰੀ ਸੀ, ਵਧੀਆ ਤਨਖਾਹ ਸੀ, ਫਿਰ ਉਹ ਮੈਨੂੰ ਛੱਡ ਕੇ ਇੱਥੇ ਇਸ ਤਰ੍ਹਾਂ ਸਬਜ਼ੀਆਂ ਕਿਉਂ ਵੇਚਣ ਲੱਗ ਗਈ? ਇਹ ਆਪਣੇ ਬੱਚੇ ਨੂੰ ਇਸ ਤਰ੍ਹਾਂ ਕਿਉਂ ਛੱਡ ਕੇ ਆ ਗਈ? ਇਹ ਸਭ ਕੁਝ ਸੋਚਦੇ ਹੋਏ ਸੁਖਰਾਜ ਹੌਲੀ-ਹੌਲੀ ਦੱਬੇ ਪੈਰੀ ਮਨਜੀਤ ਦੇ ਕੋਲ ਪਹੁੰਚ ਜਾਂਦਾ ਹੈ। ਜਿਵੇਂ ਹੀ ਸੁਖਰਾਜ ਮਨਜੀਤ ਦੇ ਸਾਹਮਣੇ ਜਾਂਦਾ ਹੈ ਤਾਂ ਸੁਖਰਾਜ ਨੂੰ ਦੇਖ ਕੇ ਮਨਜੀਤ ਹੈਰਾਨ ਰਹਿ ਜਾਂਦੀ ਹੈ। ਉਹਦੇ ਚਿਹਰੇ ਦਾ ਰੰਗ ਉੱਡ ਜਾਂਦਾ ਹੈ। ਉਸਨੂੰ ਇਹ ਉਮੀਦ ਨਹੀਂ ਸੀ ਕਿ ਸੁਖਰਾਜ ਇੱਥੋਂ ਤੱਕ ਆ ਸਕਦਾ ਹੈ। ਸੁਖਰਾਜ ਉਸਨੂੰ ਦੇਖ ਕੇ ਕਹਿੰਦਾ ਹੈ ਕਿ ਮੈਂ ਗਲਤ ਨਹੀਂ ਤਾਂ ਤੂੰ ਮਨਜੀਤ ਹੀ ਹੈ ਨਾ? ਇਹ ਸੁਣ ਕੇ ਮਨਜੀਤ ਰੋਂਦੀ ਹੋਈ ਕਹਿਣ ਲੱਗਦੀ ਹੈ ਕਿ ਹਾਂ, ਮੈਂ ਮਨਜੀਤ ਹੀ ਹਾਂ, ਤੁਹਾਡੀ ਪਤਨੀ। ਸੁਖਰਾਜ ਉਸਨੂੰ ਕਹਿੰਦਾ ਹੈ ਕਿ ਮੈਂ ਤਾਂ ਸਿਰਫ ਤੈਨੂੰ ਇਹੀ ਪੁੱਛਣ ਲਈ ਲੱਭ ਰਿਹਾ ਸੀ ਕਿ ਅਜਿਹੀ ਕੀ ਵਜ੍ਹਾ ਹੋ ਗਈ ਜੋ ਤੂੰ ਹਸਪਤਾਲ ਵਿੱਚ ਆਪਣੇ ਤਿੰਨ ਦਿਨਾਂ ਦੇ ਬੱਚੇ ਨੂੰ ਛੱਡ ਕੇ ਇਸ ਤਰ੍ਹਾਂ ਗਾਇਬ ਹੋ ਗਈ ਸੀ। ਸੁਖਰਾਜ ਦੇ ਮੂੰਹੋਂ ਬੱਚੇ ਬਾਰੇ ਸੁਣ ਕੇ ਮਨਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ ਤੇ ਉਹ ਰੋਣ ਲੱਗਦੀ ਹੈ। ਮਨਜੀਤ ਨੂੰ ਇਸ ਤਰ੍ਹਾਂ ਰੋਂਦੇ ਦੇਖ ਕੇ ਸੁਖਰਾਜ ਸੋਚਣ ਲੱਗਦਾ ਹੈ, ਕਿਤੇ ਇਸ ਨਾਲ ਕੁਝ ਗਲਤ ਤਾਂ ਨਹੀਂ ਹੋ ਗਿਆ ਸੀ। ਉਹ ਪਹਿਲਾਂ ਮਨਜੀਤ ਨੂੰ ਚੁੱਪ ਕਰਾਉਂਦਾ ਹੈ। ਬਸ ਸਾਰੀ ਸੱਚਾਈ ਤੇਰੇ ਮੂੰਹੋਂ ਜਾਣਨਾ ਚਾਹੁੰਦਾ ਹੈ। ਤੂੰ ਮੈਨੂੰ ਸਾਫ਼-ਸਾਫ਼ ਦੱਸ ਕਿ ਆਖਿਰ ਗੱਲ ਕੀ ਸੀ, ਅਜਿਹੀ ਕੀ ਵਜ੍ਹਾ ਸੀ ਕਿ ਤੂੰ ਮੈਨੂੰ ਛੱਡ ਆਈ? ਉਹ ਸੁਖਰਾਜ ਨੂੰ ਬੈਠਣ ਲਈ ਕਹਿੰਦੀ ਹੈ। ਸੁਖਰਾਜ ਜੋ ਕਿ ਮਨਜੀਤ ਨਾਲ ਕਾਫੀ ਨਾਰਾਜ਼ ਸੀ, ਪਰ ਉਹ ਸਾਰੀ ਸੱਚਾਈ ਜਾਣਨਾ ਚਾਹੁੰਦਾ ਸੀ, ਇਸ ਲਈ ਨੇੜੇ ਹੀ ਇੱਕ ਸਟੂਲ ਤੇ ਬੈਠ ਜਾਂਦਾ ਹੈ। ਮਨਜੀਤ ਉਹਨੂੰ ਸਾਰੀ ਕਹਾਣੀ ਸੁਣਾਉਣ ਲੱਗਦੀ ਹੈ। ਉਹ ਸੁਖਰਾਜ ਨੂੰ ਦੱਸਦੀ ਹੈ ਕਿ ਇਹ ਸਭ ਕੁਝ ਮੇਰੀ ਗਲਤੀ ਸੀ ਤੇ ਮੈਂ ਆਪਣੀ ਗਲਤੀ ਦੀ ਸਜ਼ਾ ਭੁਗਤ ਰਹੀ ਹਾਂ। ਅਸਲ ਵਿੱਚ ਆਪਣੇ ਵਿਆਹ ਤੋਂ ਪਹਿਲਾਂ ਮੈਂ ਕਾਲਜ 'ਚ ਪੜ੍ਹਦੀ ਸੀ। ਉਦੋਂ ਕਾਲਜ ਦੇ ਅੱਗੇ ਇੱਕ ਛੋਟੀ ਜਿਹੀ ਦੁਕਾਨ ਚਲਾਉਣ ਵਾਲਾ ਮੁੰਡਾ ਮੈਨੂੰ ਵਾਰ-ਵਾਰ ਦੇਖਦਾ ਰਹਿੰਦਾ।
ਥੋੜ੍ਹੇ ਦਿਨਾਂ ਵਿੱਚ ਹੀ ਸਾਡੀ ਦੋਸਤੀ ਹੋ ਜਾਂਦੀ ਹੈ। ਉਹ ਮੇਰੇ ਨਾਲ ਬਹੁਤ ਸਾਰੇ ਵਾਅਦੇ ਕਰਦਾ, ਕਸਮਾਂ ਖਾਂਦਾ। ਮੈਂ ਉਸ ਦੀਆਂ ਗੱਲਾਂ ਵਿੱਚ ਆ ਗਈ ਸੀ। ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਮੈਂ ਘਰੇ ਵੀ ਉਸ ਬਾਰੇ ਗੱਲ ਕੀਤੀ, ਪਰ ਘਰਦਿਆਂ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਪੇਪਰਾਂ ਤੋਂ ਬਾਅਦ ਘਰਦਿਆਂ ਨੇ ਮੈਨੂੰ ਅੱਗੇ ਪੜ੍ਹਨ ਤੋਂ ਮਨ੍ਹਾ ਕਰ ਦਿੱਤਾ ਤੇ ਮੇਰੇ ਲਈ ਇੱਧਰ-ਉੱਧਰ ਮੁੰਡਾ ਦੇਖਣ ਲੱਗ ਗਏ। ਮੇਰੇ ਘਰਦਿਆਂ ਨੇ ਮੇਰਾ ਵਿਆਹ ਤੁਹਾਡੇ ਨਾਲ ਕਰਵਾ ਦਿੱਤਾ। ਮੈਂ ਘਰਦਿਆਂ ਦੇ ਦਬਾਅ ਹੇਠ ਆ ਕੇ ਤੁਹਾਡੇ ਨਾਲ ਵਿਆਹ ਕਰਵਾਉਣ ਦੀ ਹਾਮੀ ਭਰਤੀ। ਵਿਆਹ ਤੋਂ ਦੋ ਮਹੀਨੇ ਬਾਅਦ ਹੀ ਉਹ ਮੁੰਡਾ ਤੁਹਾਡੇ ਪਿੰਡ ਵੀ ਪਹੁੰਚ ਗਿਆ ਤੇ ਮੇਰੀ ਉਸ ਨਾਲ ਗੱਲਬਾਤ ਹੋਣ ਲੱਗ ਗਈ। ਉਸਨੇ ਮੈਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਲਿਆ। ਜਦੋਂ ਮੇਰੀ ਹਸਪਤਾਲ ਵਿੱਚ ਡਿਲੀਵਰੀ ਹੁੰਦੀ ਹੈ ਤਾਂ ਦੋ ਦਿਨਾਂ ਬਾਅਦ ਮੈਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਉਸ ਨਾਲ ਹੀ ਹਸਪਤਾਲ ਵਿੱਚੋਂ ਬਾਹਰ ਚਲੀ ਜਾਂਦੀ ਹਾਂ। ਉਸ ਤੋਂ ਬਾਅਦ ਅਸੀਂ ਇੱਥੇ ਆ ਗਏ। ਇਹ ਸਭ ਕੁਝ ਦੱਸਦੇ ਹੋਏ ਮਨਜੀਤ ਦੀਆਂ ਅੱਖਾਂ ਵਿੱਚੋਂ ਲਗਾਤਾਰ ਪਾਣੀ ਵਹਿ ਰਿਹਾ ਸੀ। ਸੁਖਰਾਜ ਉਸ ਨੂੰ ਪੁੱਛਦਾ ਹੈ ਕਿ ਫੇਰ ਉਸ ਤੋਂ ਬਾਅਦ ਕੀ ਹੋਇਆ? ਹੁਣ ਤੇਰੀ ਹਾਲਤ ਇਸ ਤਰ੍ਹਾਂ ਦੀ ਕਿਉਂ ਹੋ ਗਈ? ਜੇ ਤੂੰ ਉਹ ਮੁੰਡੇ ਨਾਲ ਆਈ ਸੀ ਤਾਂ ਉਹ ਮੁੰਡਾ ਕਿੱਧਰ ਚਲਾ ਗਿਆ? ਮਨਜੀਤ ਰੋਂਦੀ ਹੋਈ ਦੱਸਦੀ ਹੈ ਕਿ ਮੇਰੇ ਘਰ ਦੇ ਬਿਲਕੁਲ ਸਹੀ ਕਹਿ ਰਹੇ ਸੀ, ਉਹ ਮੁੰਡਾ ਮੇਰੇ ਲਾਇਕ ਹੀ ਨਹੀਂ ਸੀ। ਉਹ ਤਾਂ ਇੱਕ ਨੰਬਰ ਦਾ ਸ਼ਰਾਬੀ ਸੀ। ਹਸਪਤਾਲ ਵਿੱਚ ਆਉਣ ਤੋਂ ਬਾਅਦ ਤਿੰਨ ਚਾਰ ਮਹੀਨੇ ਤਾਂ ਸਭ ਕੁਝ ਸਹੀ ਰਹਿੰਦਾ, ਪਰ ਹੌਲੀ-ਹੌਲੀ ਉਹਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਉਹ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਦਾ। ਜਦੋਂ ਮੈਨੂੰ ਉਸ ਨਾਲ ਰਹਿੰਦੇ ਨੂੰ ਇੱਕ ਸਾਲ ਹੋ ਗਿਆ ਤਾਂ ਅਚਾਨਕ ਇੱਕ ਦਿਨ ਉਹ ਮੈਨੂੰ ਇਕੱਲੀ ਨੂੰ ਛੱਡ ਕੇ ਪਤਾ ਨਹੀਂ ਕਿੱਧਰ ਚਲਾ ਗਿਆ। ਮੈਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਮੈਂ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚਦੀ ਹੁੰਦੀ, ਪਰ ਮੇਰੇ ਵਿੱਚ ਇੰਨਾ ਵੱਡਾ ਕਦਮ ਚੱਕਣ ਦੀ ਹਿੰਮਤ ਹੀ ਨਹੀਂ ਹੋਈ। ਮੈਂ ਭੀਖ ਵੀ ਮੰਗ ਨਹੀਂ ਸੀ ਸਕਦੀ, ਇਸੇ ਲਈ ਮੈਂ ਸਬਜ਼ੀਆਂ ਵੇਚਣ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਤਾਂ ਮੈਂ ਸਿਰਫ ਦਿਨ ਕੱਟ ਰਹੀ ਹਾਂ। ਸੁਖਰਾਜ ਕਹਿਣ ਲੱਗਿਆ ਕਿ ਇਹ ਸਭ ਕੁਝ ਤੇਰਾ ਆਪਣਾ ਖੁਦ ਦਾ ਕੀਤਾ ਹੋਇਆ ਹੈ। ਤੁਸੀਂ ਆਪਣੀ ਜ਼ਿੰਦਗੀ ਜਿਵੇਂ ਚਾਹੋ ਗੁਜ਼ਾਰ ਸਕਦੇ ਹੋ, ਮੈਂ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰਾਂਗਾ। ਇਹ ਕਹਿ ਕੇ ਸੁਖਰਾਜ ਆਪਣੇ ਮਨ ਦੇ ਵਿੱਚ ਬਹੁਤ ਸਾਰਾ ਗੁੱਸਾ ਲੈ ਕੇ ਉੱਥੋਂ ਜਾਣ ਲੱਗਦਾ ਹੈ, ਕਿਉਂਕਿ ਹੁਣ ਤੱਕ ਤਾਂ ਉਹ ਇਹੀ ਸੋਚਦਾ ਸੀ ਕਿ ਮੇਰੀ ਘਰਵਾਲੀ ਨਾਲ ਕੁਝ ਗਲਤ ਹੋ ਗਿਆ, ਪਰ ਹੁਣ ਜਦੋਂ ਉਹਨੂੰ ਸਾਰੀ ਸੱਚਾਈ ਦਾ ਪਤਾ ਲੱਗ ਗਿਆ ਸੀ ਕਿ ਮਨਜੀਤ ਤਾਂ ਕਦੇ ਉਹਨੂੰ ਪਿਆਰ ਹੀ ਨਹੀਂ ਸੀ ਕਰਦੀ, ਤਾਂ ਉਸਦੇ ਮਨ ਵਿੱਚ ਬਹੁਤ ਜ਼ਿਆਦਾ ਗੁੱਸਾ ਭਰ ਗਿਆ ਸੀ। ਸੁਖਰਾਜ ਜਾਣ ਵਾਲਾ ਹੁੰਦਾ ਹੈ, ਉਦੋਂ ਹੀ ਮਨਜੀਤ ਉਸਨੂੰ ਰੋਕ ਕੇ ਕਹਿਣ ਲੱਗਦੀ ਹੈ ਕਿ ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ। ਸੁਖਰਾਜ ਉਸਨੂੰ ਗੁੱਸੇ ਭਰੀ ਆਵਾਜ਼ ਵਿੱਚ ਕਹਿਣ ਲੱਗਦਾ ਕਿ ਹਾਂ ਦੱਸ, ਕੀ ਪੁੱਛਣਾ ਹੈ? ਇਸ ਤੇ ਮਨਜੀਤ ਕਹਿੰਦੀ ਹੈ ਕਿ ਮੇਰਾ ਪੁੱਤ ਕਿਵੇਂ ਹੈ? ਸੁਖਰਾਜ ਥੋੜ੍ਹਾ ਟਾਈਮ ਸੋਚਦਾ ਹੈ, ਫਿਰ ਕਹਿੰਦਾ ਹੈ ਕਿ ਹਾਂ ਵਧੀਆ ਠੀਕ ਹੈ, ਪੰਜ ਸਾਲਾਂ ਦਾ ਹੋ ਗਿਆ। ਪਹਿਲਾਂ ਪਹਿਲਾਂ ਉਹ ਤੇਰੇ ਬਾਰੇ ਪੁੱਛਦਾ ਹੁੰਦਾ ਸੀ, ਪਰ ਮੈਂ ਉਹਨੂੰ ਇਹ ਕਹਿ ਦਿੱਤਾ ਕਿ ਤੇਰੀ ਮੰਮੀ ਕਿਤੇ ਬਾਹਰ ਗਈ ਹੋਈ ਹੈ, ਉਹ ਆਪਣੇ ਨਾਲ ਨਹੀਂ ਰਹਿੰਦੀ। ਉਹ ਛੋਟਾ ਹੈ ਅਜੇ, ਉਹਨੂੰ ਇਸ ਤਰ੍ਹਾਂ ਝੂਠ ਬੋਲ ਕੇ ਦਿਲਾਸਾ ਦੇਣਾ ਪੈਂਦਾ ਹੈ। ਇਹ ਕਹਿੰਦੇ ਹੋਏ ਸੁਖਰਾਜ ਦਾ ਵੀ ਮਨ ਭਾਵੁਕ ਹੋ ਜਾਂਦਾ ਹੈ। ਉਹ ਭਰੇ ਹੋਏ ਮਨ ਨਾਲ ਕਹਿੰਦਾ ਹੈ ਕਿ ਉਸ ਮਾਸੂਮ ਬੱਚੇ ਨੂੰ ਕੀ ਪਤਾ ਹੈ ਕਿ ਉਹਦੀ ਮਾਂ ਤਾਂ ਉਹਨੂੰ ਜੰਮਦੇ ਹੀ ਛੱਡ ਕੇ ਚਲੀ ਗਈ ਸੀ। ਤੇਰੀਆਂ ਇਹ ਗਲਤ ਗੱਲਾਂ ਬਾਰੇ ਮੈਂ ਆਪਣੇ ਬੱਚੇ ਨੂੰ ਕਦੇ ਵੀ ਕੁਝ ਵੀ ਪਤਾ ਨਹੀਂ ਲੱਗਣ ਦੇਵਾਂਗਾ।
ਜਦੋਂ ਉਹ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ ਤਾਂ ਉਦੋਂ ਮੈਂ ਉਹਨੂੰ ਇਹ ਕਹਿ ਦੇਵਾਂਗਾ ਕਿ ਤੇਰੀ ਮਾਂ ਤਾਂ ਇਸ ਦੁਨੀਆ ਵਿੱਚ ਹੈ ਹੀ ਨਹੀਂ। ਇਹ ਸੁਣ ਕੇ ਮਨਜੀਤ ਦੇ ਦਿਲ ਵਿੱਚ ਉਹ ਮਮਤਾ ਜਾਗ ਜਾਂਦੀ ਹੈ ਜਿਸ ਨੂੰ ਕਦੇ ਉਹ ਠੁਕਰਾ ਕੇ ਹਸਪਤਾਲ ਵਿੱਚੋਂ ਭੱਜ ਕੇ ਆਈ ਸੀ। ਮਨਜੀਤ ਇੱਕਦਮ ਸੁਖਰਾਜ ਦੇ ਪੈਰ ਫੜ ਕੇ ਰੋ-ਰੋ ਕੇ ਕਹਿਣ ਲੱਗਦੀ ਹੈ ਕਿ ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਸੁਖਰਾਜ, ਕੀ ਮੈਂ ਆਪਣੇ ਪੁੱਤ ਨੂੰ ਇੱਕ ਵਾਰੀ ਮਿਲ ਸਕਦੀ ਹਾਂ? ਮੈਂ ਉਸ ਨੂੰ ਦੇਖਣਾ ਚਾਹੁੰਦੀ ਹਾਂ। ਇਹ ਸਭ ਕੁਝ ਸੁਣ ਕੇ ਸੁਖਰਾਜ ਕੁਝ ਟਾਈਮ ਸੋਚਦਾ ਹੈ, ਫਿਰ ਉਹ ਮਨਜੀਤ ਨੂੰ ਕਹਿੰਦਾ ਹੈ ਕਿ ਜੇ ਅਜਿਹੀ ਗੱਲ ਹੈ ਤਾਂ ਤੂੰ ਮੇਰੇ ਨਾਲ ਚੱਲ, ਆਪਣੇ ਪੁੱਤ ਦਾ ਖਿਆਲ ਰੱਖੀਂ। ਮੈਂ ਕਦੋਂ ਤੱਕ ਉਸ ਨੂੰ ਇਸ ਤਰ੍ਹਾਂ ਝੂਠ ਬੋਲਦਾ ਰਹਾਂਗਾ, ਪਰ ਜੋ ਕੁਝ ਵੀ ਤੂੰ ਪਹਿਲਾਂ ਕੀਤਾ ਉਸ ਬਾਰੇ ਕਿਸੇ ਨੂੰ ਕੁਝ ਨਾ ਦੱਸੀਂ। ਇਹ ਸਭ ਕੁਝ ਸੁਣ ਕੇ ਮਨਜੀਤ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆਉਂਦਾ। ਉਹ ਸੁਖਰਾਜ ਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਸੱਚਮੁੱਚ ਮੈਨੂੰ ਮਾਫ਼ ਕਰਨ ਲਈ ਤਿਆਰ ਹੋ? ਸੁਖਰਾਜ ਉਸ ਨੂੰ ਕਹਿੰਦਾ ਕਿ ਮੈਂ ਆਪਣੇ ਬੱਚੇ ਦੀਆਂ ਖੁਸ਼ੀਆਂ ਲਈ ਤੈਨੂੰ ਮਾਫ਼ ਕਰਨ ਲਈ ਤਿਆਰ ਹਾਂ। ਉਸ ਤੋਂ ਬਾਅਦ ਉਹ ਮਨਜੀਤ ਨੂੰ ਆਪਣੇ ਨਾਲ ਲੈ ਕੇ ਆਪਣੇ ਘਰੇ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਘਰੇ ਪਹੁੰਚਦੇ ਹੈ ਤਾਂ ਸੁਖਰਾਜ ਦੇ ਮਾਤਾ-ਪਿਤਾ ਇੰਨੇ ਟਾਈਮ ਬਾਅਦ ਮਨਜੀਤ ਨੂੰ ਦੇਖ ਕੇ ਉਸ ਨੂੰ ਪੁੱਛਣ ਲੱਗਦੇ ਹੈ ਕਿ ਤੂੰ ਕਿੱਥੇ ਚਲੀ ਗਈ ਸੀ? ਸੁਖਰਾਜ ਆਪਣੇ ਮਾਤਾ-ਪਿਤਾ ਨੂੰ ਇੱਕ ਮਨਘੜਤ ਕਹਾਣੀ ਸੁਣਾ ਦਿੰਦਾ ਹੈ। ਉਹ ਕਹਿੰਦਾ ਹੈ ਕਿ ਇਹ ਸਰਕਾਰੀ ਨੌਕਰੀ ਲਈ ਤਿਆਰੀ ਕਰਨ ਲਈ ਜਾਣਾ ਚਾਹੁੰਦੀ ਸੀ, ਪਰ ਉਸ ਨੂੰ ਇਹ ਡਰ ਸੀ ਕਿ ਅਸੀਂ ਉਹਨੂੰ ਮਨ੍ਹਾ ਕਰ ਦੇਵਾਂਗੇ। ਇਸੇ ਲਈ ਬਿਨਾਂ ਕਿਸੇ ਨੂੰ ਦੱਸੇ ਉਹ ਚੁੱਪਚਾਪ ਹੀ ਹਸਪਤਾਲ ਵਿੱਚੋਂ ਨਿਕਲ ਗਈ, ਕਿਉਂਕਿ ਇੱਕ ਦਿਨ ਮੈਂ ਮਜ਼ਾਕ-ਮਜ਼ਾਕ ਵਿੱਚ ਇਸ ਨੂੰ ਇਹ ਕਹਿ ਦਿੱਤਾ ਸੀ ਕਿ ਨੌਕਰੀ ਕਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਹਸਪਤਾਲ ਵਿੱਚੋਂ ਜਾਣ ਤੋਂ ਬਾਅਦ ਦੋ ਮਹੀਨੇ ਹੀ ਇਹਨੂੰ ਤਿਆਰੀ ਕਰਦੀ ਨੂੰ ਹੋਏ ਸੀ ਕਿ ਇਹਦਾ ਐਕਸੀਡੈਂਟ ਹੋ ਗਿਆ ਤੇ ਇਹ ਆਪਣੀ ਯਾਦਦਾਸ਼ਤ ਭੁੱਲ ਗਈ। ਮੈਂ ਆਪਣੇ ਦੋਸਤਾਂ ਨਾਲ ਜਿਸ ਹੋਟਲ ਵਿੱਚ ਗਿਆ ਸੀ, ਇਹ ਉਸੇ ਹੋਟਲ ਵਿੱਚ ਕੰਮ ਕਰ ਰਹੀ ਸੀ। ਮੈਨੂੰ ਦੇਖ ਕੇ ਇਸ ਨੂੰ ਥੋੜ੍ਹੀ-ਥੋੜ੍ਹੀ ਯਾਦ ਆਉਣ ਲੱਗ ਗਈ ਸੀ, ਪਰ ਮੈਂ ਤਾਂ ਇਹਨੂੰ ਪੂਰੀ ਤਰ੍ਹਾਂ ਨਾਲ ਪਹਿਚਾਣ ਗਿਆ ਸੀ, ਇਸੇ ਲਈ ਮੈਂ ਇਹਨੂੰ ਘਰ ਲੈ ਆਇਆ। ਇਹ ਸਭ ਕੁਝ ਸੁਣਨ ਤੋਂ ਬਾਅਦ ਘਰ ਦੇ ਵੀ ਮਨਜੀਤ ਨੂੰ ਅਪਣਾ ਲੈਂਦੇ ਐ। ਸੁਖਰਾਜ ਨੇ ਸੱਚਾਈ ਨੂੰ ਕਦੇ ਵੀ ਬਾਹਰ ਨਾ ਨਿਕਲਣ ਦਿੱਤਾ। ਜੋ ਕੁਝ ਵੀ ਹੋਇਆ ਸੀ ਉਹ ਸਿਰਫ ਸੁਖਰਾਜ ਤੇ ਮਨਜੀਤ ਨੂੰ ਹੀ ਪਤਾ ਸੀ। ਉਸ ਦਿਨ ਤੋਂ ਬਾਅਦ ਮਨਜੀਤ ਸੁਖਰਾਜ ਦੇ ਨਾਲ ਹੀ ਉਹਦੇ ਘਰ ਵਿੱਚ ਰਹਿਣ ਲੱਗ ਗਈ ਸੀ। ਮਨਜੀਤ ਦੇ ਆਉਣ ਤੋਂ ਬਾਅਦ ਉਹਦੇ ਪੁੱਤ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਸੀ। ਹੌਲੀ-ਹੌਲੀ ਸੁਖਰਾਜ ਨੇ ਦੁਬਾਰਾ ਮਨਜੀਤ ਨੂੰ ਅਪਣਾ ਲਿਆ। ਉਹ ਖੁਸ਼ੀ ਨਾਲ ਆਪਣੇ ਘਰ ਵਿੱਚ ਆਪਣੇ ਪਰਿਵਾਰ ਨਾਲ ਰਹਿਣ ਲੱਗ ਗਏ ਸਨ। ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਸੀਂ ਆਪਣੇ ਕੀਮਤੀ ਵਿਚਾਰ comment ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ ਜੀ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤਾਂ ਜੋ ਇਹੋ ਜਿਹੀਆਂ ਦਿਲ ਨੂੰ ਛੂਹ ਲੈਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।